ਮੇਰੀ ਨਜ਼ਮ ਹੈ ਜੀ ਫਿਕਰਮੰਦੀ। ਜਦ ਕਦੇ ਵੀ ਮੈਂ ਰਾਤ ਦੇਰ ਨਾਲ ਘਰ ਪਰਤਦਾ ਤਾਂ ਮਾਂ ਨੇ ਕਹਿਣਾ, "ਪੁੱਤ, ਟਾਈਮ ਨਾਲ ਘਰ ਆ ਜਾਇਆ ਕਰ, ਵਕਤ ਨਹੀਂ ਚੰਗੇ। ਜਦੋਂ ਤੱਕ ਤੂੰ ਘਰ ਨਹੀਂ ਮੁੜਦਾ, ਮੇਰੇ ਮਨ ਨੂੰ ਚੈਨ ਨਹੀਂ ਆਉਂਦਾ।" ਮਾਂ ਤੁਰ ਗਈ ਮੇਰਾ ਫਿਕਰ ਕਰਦੇ ਕਰਦੇ। ਹੁਣ ਵੀ ਜਦ ਮੈਂ ਦੇਰ ਨਾਲ ਪਰਤਦਾ ਹਾਂ ਘਰ, ਤਾਂ ਯਾਦ ਆਉਂਦੇ ਨੇ ਮਾਂ ਦੇ ਬੋਲ, "ਪੁੱਤ, ਟਾਈਮ ਨਾਲ ਘਰ ਆ ਜਾਇਆ ਕਰ, ਪੁੱਤ, ਟਾਈਮ ਨਾਲ ਘਰ ਆ ਜਾਇਆ ਕਰ।" ਤੇ ਮੇਰੀਆਂ ਅੱਖਾਂ ਦੇ ਕੋਏ ਆਪ ਮੁਹਾਰੇ ਹੀ ਹੋ ਜਾਂਦੇ ਨੇ ਤਰ, ਕਿਉਂਕਿ ਮਾਂ ਤੁਰ ਗਈ ਮੇਰਾ ਫਿਕਰ ਕਰਦੇ ਕਰਦੇ। ਹੁਣ ਇਹੋ ਫਿਕਰਮੰਦੀ ਮੇਰੀ ਪਤਨੀ ਦੇ ਬੋਲਾਂ ਵਿੱਚ ਹੁੰਦੀ ਤੇ ਮੈਨੂੰ ਦਿਸਦਾ ਉਸ ਵਿੱਚੋਂ ਕਦੇ ਕਦੇ ਮਾਂ ਦਾ ਚਿਹਰਾ, ਮੈਨੂੰ ਦਿਸਦਾ ਕਦੇ ਕਦੇ ਮਾਂ ਦਾ ਚਿਹਰਾ।